ਤੁਸੀਂ ਇਹ ਦੇਖ ਸਕਦੇ ਹੋ, ਇਹਨੂੰ ਸਾਲ ਦੇ ਵਿੱਚ ਦੋ ਵਾਰੀ ਅੰਬ ਆਉਂਦੇ ਆ। ਇੱਕ ਆਪਣੇ ਕੋਲ ਹੈਗਾ ਐਪਲ ਕ੍ਰੋਸ, ਜਿਹੜੇ ਬੀਜ ਉਹ 'ਚ ਘੱਟ ਹੁੰਦੇ ਆ, ਉਹ 100 ਰੁਪਏ ਦਾ ਬੂਟਾ। ਇਹਨੂੰ ਤੁਸੀਂ ਦੇਖ ਸਕਦੇ ਆ ਫਲ ਕਿੰਨਾ ਆਇਆ ਹੋਇਆ ਹੈਗਾ। ਇਹ 200 ਰੁਪਏ ਦਾ ਹੀ ਬੂਟਾ ਹੈਗਾ, ਤੁਸੀਂ ਇਹ ਫਲ ਦੇਖ ਸਕਦੇ ਹੋ। 200 ਰੁਪਏ ਰੇਟ ਹੈ ਇਹਦਾ ਵੀ। 7-8 ਫੁੱਟ ਦੇ ਲਗਭਗ ਇਹਦੀ ਹਾਈਟ ਹੋਊਗੀ ਤੇ ਇਹਨੂੰ ਫਲ ਐਤਕੀ ਆਊਗਾ ਜੀ। ਲਓ ਜੀ, ਫਲਾਂ ਦੇ ਬੂਟੇ ਆ ਚੁੱਕੇ ਆ। ਨੰਬਰ 1 ਤੇ ਤਾਂ ਜਿਹੜੀ ਇਹ ਆਪਣੀ ਫਲ ਦੀ ਗਰੰਟੀ ਹੋਊਗੀ, ਜਿੰਨੇ ਵੀ ਆਪਣੇ ਕੋਲ ਫਲਾਂ ਦੇ ਬੂਟੇ ਆ, ਫਲ ਇਹਨੂੰ 100% ਆਊਗਾ। ਇਹ ਨਹੀਂਗਾ ਵੀ ਜੇ ਤੁਹਾਨੂੰ ਬੂਟਾ ਦਿੱਤਾ ਤੇ ਫਲ ਆਉਂਦਾ ਹੀ ਨਹੀਂ, ਜਾਂ 4-4 ਸਾਲ, 5-5 ਸਾਲ ਇਹਨੂੰ ਫਲ ਹੀ ਨਹੀਂ ਆਉਂਦਾ। ਜਿਹੜਾ ਬੂਟਾ ਹੁਣ ਅਸੀਂ ਕਹਿ ਕੇ ਦੇਵਾਂਗੇ ਇਹਨੂੰ ਫਲ ਆਊਗਾ, ਉਹਨੂੰ ਫਲ ਆਊਗਾ ਹੀ। ਜਿਹਨੂੰ ਕਵਾਂਗੇ 2 ਸਾਲ ਲੇਟ ਆਊਗਾ, ਉਹਨੂੰ 2 ਸਾਲ ਲੇਟ ਆਊਗਾ। ਇਹ ਨਹੀਂਗਾ ਵੀ ਉਹੀ ਅਗਲੇ ਨੂੰ ਬੂਟੇ ਦੇ ਦਾਂਗੇ ਅਸੀਂ। ਤੇ ਨੰਬਰ 2 ਤੇ ਜਿਹੜੇ ਹੈਗੇ ਬੂਟਿਆਂ ਦੇ ਰੇਟ ਆਪਣਾ ਉਹ ਵੀ ਜਾਇਜ਼ ਹੋਊਗਾ। ਤੇ ਬੂਟੇ ਦੀ ਹਾਈਟ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਦਾ ਵੀਡੀਓ ਦੇ ਵਿੱਚ ਕਿੰਨੀ ਹਾਈਟ ਆ, ਤੇ ਇਹਦਾ ਰੇਟ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਆਪਣਾ ਜਾਇਜ਼ ਆ ਜਾਂ ਨਜਾਇਜ਼ ਆ। ਤੇ ਉਸ ਤੋਂ ਬਾਅਦ ਬੂਟਾ ਲਾਉਣ ਦਾ ਤਰੀਕਾ ਵੀ ਦੱਸ ਦਾਂਗੇ। ਫਲਾਂ ਦੇ ਬੂਟੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਆਪਣਾ ਐਡਰੈਸ ਹੈਗਾ ਜੀ HMR nursery farm, ਪਿੰਡ ਕਾਉਣੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਦੋਦੇ ਦੇ ਨਾਲ ਜਿਹੜੀ ਕਾਉਣੀ ਹੈ ਉਹ ਆ। ਗੂਗਲ ਮੈਪ ਤੇ ਤੁਸੀਂ ਸਰਚ ਕਰ ਸਕਦੇ ਹੋ। ਬਾਕੀ ਇਹ ਨੰਬਰ ਉੱਤੇ ਅਸੀਂ ਦੇ ਦਾਂਗੇ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਜੇ ਕਿਸੇ ਬੂਟੇ ਲਿਜਾਣਾ ਚਾਹੁੰਦੇ ਹੋ ਤਾਂ ਉਹਨੂੰ ਡਿਲੀਵਰੀ ਵੀ ਹੋ ਜੂਗੀ, ਉਹਦਾ ਖਰਚਾ ਅਲੱਗ ਲੱਗ ਜੂਗਾ। ਤੇ ਬੂਟੇ ਦਾ ਤੁਹਾਨੂੰ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ। ਆਪਣੇ ਕੋਲ ਜਿਹੜਾ ਬੂਟਾ ਜੀ ਇਹ 100 ਰੁਪਏ ਤੋਂ ਸ਼ੁਰੂ ਹੋ ਜਾਂਦਾ ਤੇ ਲਗਭਗ 450 ਰੁਪਏ ਤੱਕ ਫੁੱਲ ਵੱਡਾ ਬੂਟਾ ਆਪਣੇ ਕੋਲ ਉਹ ਮਿਲ ਜਾਂਦਾ ਗਾ। ਸਭ ਤੋਂ ਪਹਿਲਾਂ ਤੁਸੀਂ ਇਹ ਬਦਾਮ ਦਾ ਬੂਟਾ ਦੇਖ ਸਕਦੇ ਹੋ। ਇਹਦੀ ਹਾਈਟ ਆ ਜਿਹੜੀ 8 ਫੁੱਟ ਤੋਂ ਲੈ ਕੇ 10 ਫੁੱਟ ਹਾਈਟ ਹੋਊਗੀ। ਤੁਸੀਂ ਦੇਖ ਸਕਦੇ ਹੋ ਮੇਰਾ ਕੱਦ ਤੇ ਇਹਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਉੱਚਾ ਇਹ। ਇਹਨੂੰ ਜਿਹੜਾ ਹੁਣ ਇਹਨਾਂ ਦੀ ਪਹਿਲਾਂ ਸਾਰਿਆਂ ਦੇ ਪੱਤਿਆਂ ਦੀ ਪੱਤਝੜ ਹੁੰਦੀ ਹੈ, ਇਹਨਾਂ ਦਾ ਹੁਣ ਜਿਹੜਾ ਮੌਸਮ ਦਾ ਫਟਾਰੇ ਦਾ ਟਾਈਮ ਆ, ਹੁਣ ਫਰਵਰੀ ਤੇ ਮਾਰਚ ਦਾ ਮਹੀਨਾ ਇਹਨਾਂ ਦਾ ਫੁੱਲ ਫਟਾਰਾ ਹੋ ਜਾਊਗਾ। ਤੇ ਇਹਦਾ ਜਿਹੜਾ ਰੇਟ ਆ 370 ਰੁਪਏ ਬੂਟੇ ਦਾ ਰੇਟ ਆ ਜੀ, ਇਹ ਫੁੱਲ ਵੱਡੇ ਬੂਟੇ ਦਾ। ਆਮ ਤੁਹਾਨੂੰ ਤੁਸੀਂ ਟਰਾਈ ਕਰ ਲਿਓ, ਤੁਹਾਨੂੰ ਇਸ ਰੇਟ ਦੇ ਵਿੱਚ ਬੂਟਾ ਬਦਾਮ ਦਾ ਨਹੀਂ ਮਿਲਣਾ। ਤੇ ਜਿਹੜਾ ਇਹਦੂ ਛੋਟਾ ਬੂਟਾ ਜੇ ਆਪਾਂ ਲੈ ਕੇ ਜਾਣਾ ਚਾਹੁੰਦੇ ਹੋ ਤੇ ਉਹ ਤੁਹਾਨੂੰ 200 ਤੋਂ ਲਾ ਕੇ 250 ਦੇ ਵਿੱਚ ਵੀ ਮਿਲ ਜੂ, ਉਹਦੀ ਥੋੜ੍ਹੀ ਜਿਹੀ ਹਾਈਟ ਇਹਦੂ ਛੋਟੀ ਹੋਊਗੀ। ਤੇ ਆਹ ਨੰਬਰ 2 ਤੇ ਦੇਖ ਸਕਦੇ ਹੋ ਤੁਸੀਂ ਅਮਰਪਾਲੀ ਦਾ ਬੂਟਾ ਜੀ, ਇਹ ਅੰਬ ਆ। ਅੰਬ ਦੇ ਵਿੱਚ ਚਾਰ ਵੈਰਾਈਟੀਆਂ ਆਪਾਂ ਨੂੰ ਮਿਲ ਜਾਣਗੀਆਂ। ਇੱਕ ਤਾਂ ਅਮਰਪਾਲੀ ਮਿਲ ਜੂਗਾ ਜੀ, ਤੇ ਇੱਕ ਅਲਫਾਂਸੋ ਮਿਲ ਜੂਗਾ, ਤੇ ਇੱਕ ਮਿਲ ਜੂ ਬਾਰਾਮਾਸੀ, ਤੇ ਇੱਕ ਸਵਰਨ ਰੇਖਾ। ਇਹਦਾ ਜਿਹੜਾ ਰੇਟ ਆ ਜੀ ਆਪਾਂ ਨੂੰ 300 ਰੁਪਏ ਦਾ ਰੇਟ ਹੈ ਇਹਦਾ, ਤੇ ਲਗਭਗ 7-8 ਫੁੱਟ ਦੀ ਇਹਦੀ ਹਾਈਟ ਹੋਊਗੀ। ਬਾਰਾਮਾਸੀ ਜਿਹੜਾ ਮੈਂ ਅੰਬ ਦੀ ਗੱਲ ਕਰੀ ਸੀਗੀ, ਤੁਸੀਂ ਇਹ ਦੇਖ ਸਕਦੇ ਹੋ, ਇਹਨੂੰ ਸਾਲ ਦੇ ਵਿੱਚ ਦੋ ਵਾਰੀ ਅੰਬ ਆਉਂਦੇ ਆ, ਤੇ ਮਤਲਬ ਇਹਨੂੰ ਦੋ ਫਲ ਆ ਜਾਂਦੇ ਆ। ਤੇ ਇਹਦਾ ਜਿਹੜਾ ਫਲ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਹੈਗਾ। ਇਹਦਾ ਰੇਟ ਦਾ ਹੈ ਬੂਟੇ ਦਾ ਹੈਗਾ ਜੀ 400 ਰੁਪਈਆ, ਤੇ ਇਹ ਦੋ ਫਲ ਦੇਊਗਾ ਤੁਹਾਨੂੰ। ਤੇ ਉਸ ਤੋਂ ਬਾਅਦ ਹੀ ਆ ਮਸੰਮੀ ਆ, 170 ਰੁਪਈਆਂ ਦਾ ਬੂਟਾ, ਇਹਦੀ 4 ਤੋਂ ਲਾ ਕੇ 5 ਫੁੱਟ ਹਾਈਟ ਹੋਊਗੀ ਜੀ। ਇਹ ਮਸੰਮੀ ਦਾ ਬੂਟਾ ਜੀ। ਉਸ ਤੋਂ ਬਾਅਦ ਆ ਤੁਹਾਨੂੰ ਦਿਖਾ ਦਿੰਦਾ ਜੀ ਮੈਂ ਸੰਤਰਾ ਜੀ, ਇਹ 170 ਰੁਪਈਆਂ ਦੇ ਸੰਤਰਾ ਜੀ ਇਹ। ਇਹਦੀ ਹਾਈਟ ਵੀ ਤੁਸੀਂ 4 ਤੋਂ ਲਾ ਕੇ 5 ਫੁੱਟ ਤੁਹਾਨੂੰ ਇਹਦੀ ਹਾਈਟ ਮਿਲ ਜੂਗੀ। ਕਿੰਨੂ ਦਾ ਬੂਟਾ ਇਹ 200 ਰੁਪਏ ਦਾ ਬੂਟਾ ਹੋਊਗਾ, ਇਹਦੀ ਵੀ 4 ਤੋਂ ਲਾ ਕੇ 5 ਫੁੱਟ ਆਪਾਂ ਨੂੰ ਇਹਦੀ ਹਾਈਟ ਮਿਲ ਜੂ। ਗੰਗਾ ਨਗਰੀ ਤੇ ਡੇਜ਼ੀ ਦੋਵੇਂ ਆਪਾਂ ਨੂੰ ਇਹ ਵੈਰਾਈਟੀਆਂ ਇਹਦੇ 'ਚ ਮਿਲ ਜਾਣਗੀਆਂ। ਤੇ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਹੀ ਹੈਗੀਆਂ ਜਿਹੜੀਆਂ ਆਪਣੇ ਮੌਸਮ ਦੇ ਵਿੱਚ ਹੋ ਜਾਂਦੀਆਂ। ਆਹ ਆੜੂ ਦਾ ਬੂਟਾ ਆ ਗਿਆ ਜੀ, ਇਹਦਾ 200 ਰੁਪਏ ਰੇਟ ਹੈ, ਇਹਦਾ ਵੀ 7-8 ਫੁੱਟ ਦੇ ਲਗਭਗ ਇਹਦੀ ਹਾਈਟ ਹੋਊਗੀ।
ਤੇ ਇਹਨੂੰ ਫਲ ਐਤਕੀ ਆਊਗਾ ਜੀ। ਤੁਸੀਂ ਆਹ ਦੇਖ ਸਕਦੇ ਇਹਨੂੰ, ਇਹਨੇ ਫਲ ਐਤਕੀ ਚੱਕ ਲੈਣਾ ਗਾ। ਵੈਸੇ ਛੋਟੇ ਬੂਟੇ ਨੂੰ ਫਲ ਨਹੀਂ ਲੈਣਾ ਚਾਹੀਦਾ, ਪਰ ਇਹ ਆਪਣਾ ਤੁਹਾਨੂੰ ਮੈਂ ਕੁਆਲਿਟੀ ਦਿਖਾ ਦਿੰਦਾ ਵੀ ਇਹ ਫਲ ਜਿਹੜਾ ਹੋਊਗਾ ਐਤਕੀ ਇਹਨੂੰ ਲੱਗੂਗਾ, ਤੇ ਮੌਸਮੀ ਨੂੰ ਵੀ ਫਲ ਲੱਗੂਗਾ ਤੇ ਇਹਨੂੰ ਵੀ ਲੱਗੂਗਾ ਐਤਕੀ ਜੀ। ਤੇ ਉਸ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਆ ਜਾਮਣ ਆ ਜੀ, ਇਹ ਹਾਈਬ੍ਰਿਡ ਜਾਮਣ ਆ, ਪਿਉਂਦ ਵਾਲੀ ਜਾਮਣ ਆ। ਇਹਦਾ ਰੇਟ ਆ ਜਿਹੜਾ 300 ਰੁਪਈਆ ਇਹਦਾ ਰੇਟ ਆ। ਤੇ ਜਾਮਣ ਦੀ ਤੁਸੀਂ ਹਾਈਟ ਤੁਸੀਂ ਦੇਖ ਸਕਦੇ ਹੋ ਕਿੰਨੀ ਇਹਦੀ ਹਾਈਟ ਆ, 7-8 ਫੁੱਟ ਇਹਦੀ ਹਾਈਟ ਹੋਊਗੀ ਤੇ ਬਹੁਤ ਵਧੀਆ ਵੈਰਾਈਟੀ ਹੈ ਜਾਮਣ ਦੀ ਇਹ। ਇੱਕ ਆਹ ਅੰਬ ਦੀ ਵੈਰਾਈਟੀ ਆ ਗਈ ਆ ਜੀ, ਇਹ ਹੈਗਾ ਜੀ ਅਲਫਾਂਜ਼ੋ, ਇਹ 450 ਦਾ ਬੂਟਾ, ਇਹਨੂੰ ਵੀ ਫਲ ਐਤਕੀ ਤੁਸੀਂ ਦੇਖ ਸਕਦੇ ਹੋ ਆਇਆ ਹੋਇਆ ਹੈਗਾ। ਤੇ ਅਮਰੂਦ ਦੀਆਂ ਦੋ ਵੈਰਾਈਟੀਆਂ ਹੈਗੀਆਂ ਆਪਣੇ ਕੋਲ, ਇੱਕ ਤਾਂ ਹਿਸਾਰ ਸਫੈਦਾ ਗਾ ਤੇ ਇੱਕ ਆਪਣੇ ਕੋਲ ਹੈਗਾ ਐਪਲ ਕ੍ਰੋਸ, ਜਿਹੜੇ ਬੀਜ ਉਹ 'ਚ ਘੱਟ ਹੁੰਦੇ ਆ, ਉਹ 100 ਰੁਪਏ ਦਾ ਬੂਟਾ, ਇਹ 150 ਰੁਪਏ ਦਾ ਬੂਟਾ ਜੀ ਅਮਰੂਦ ਦਾ। ਫਲ ਦੀ ਗਰੰਟੀ ਹੋਊਗੀ ਜੀ, ਫਲ ਇਹਨੂੰ ਵੀ ਐਤਕੀ ਆਊਗਾ ਜੀ। ਅਨਾਰ ਆ ਗਿਆ, ਅਨਾਰ ਆਪਾਂ ਬਹੁਤ ਲਾਉਣੇ ਆ, ਆਪਾਂ ਕਹਿ ਦਿੰਦੇ ਆ ਜਾਂ ਇਹਦੇ ਬੀਜ ਬਹੁਤ ਕਰੜੇ ਆ ਜਾਂ ਮਿੱਠਾ ਨਹੀਂ। ਇਹ ਜਿਹੜਾ ਹੈਗਾ ਜੀ ਇਹ ਪੋਲੇ ਬੀਜਾਂ ਵਾਲਾ ਅਨਾਰ ਹੋਊਗਾ ਅਤੇ ਖਾਣ 'ਚ ਵੀ ਬਹੁਤ ਮਿੱਠਾ ਹੋਊਗਾ, 300 ਰੁਪਏ ਦਾ ਬੂਟਾ ਹੋਊਗਾ ਜੀ ਇਹ। ਇਹਨੂੰ ਐਤਕੀ ਫਲ ਆਊਗਾ ਜੀ। ਤੇ ਆ ਚੀਕੂ ਦੇ ਵਿੱਚ ਆਪਣੇ ਕੋਲ ਦੋ ਬੂਟੇ ਹੈਗੇ ਜੀ, ਇੱਕ 350 ਦਾ, ਇੱਕ 300 ਰੁਪਏ ਵਾਲਾ। ਇਹਨੂੰ ਵੀ ਫਲ ਐਤਕੀ ਆ ਜਾਊਗਾ ਜੀ, ਤੁਸੀਂ ਦੇਖ ਸਕਦੇ ਹੋ ਆਹ ਫਲ ਇਹਨੂੰ ਆਇਆ ਹੋਇਆ ਹੈਗਾ। ਇਹ ਸਾਰੇ ਜਿਹੜੇ ਬੂਟੇ ਨਵੇਂ ਹੋਏ ਆਪਣੇ ਕੋਲ ਆਏ ਹੋਏ ਆ, ਇਹਨੂੰ ਵੀ ਫਲ ਤੁਸੀਂ ਦੇਖ ਸਕਦੇ ਆਇਆ ਹੋਇਆ ਤੇ ਇਹਨੂੰ ਵੀ ਫਲ ਐਤਕੀ ਆਊਗਾ। ਆ ਨਾਸ਼ਪਾਤੀ ਆ ਗਈ, ਨਾਸ਼ਪਾਤੀ ਦੇ ਬੂਟੇ ਦਾ ਰੇਟ ਹੈਗਾ ਜੀ 200 ਰੁਪਈਆ ਤੇ ਇਹਦੀ ਹਾਈਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਹ ਐਪਲ ਕ੍ਰਾਸ ਵੈਰਾਈਟੀ ਜਿਹੜੀ ਮੈਂ ਕਹੀ ਸੀ ਅਮਰੂਦ ਦੀ, ਉਹ ਆ ਗਈ ਜੀ। ਇਹ ਲੀਚੀ ਦਾ ਬੂਟਾ ਜੀ, ਇਹ 350 ਰੁਪਏ ਦਾ ਬੂਟਾ ਆਪਾਂ ਨੂੰ ਮਿਲ ਜੂਗਾ। ਆਪਣੇ ਮੌਸਮ ਦੇ ਵਿੱਚ ਜਿਹੜੇ ਵੀ ਬੂਟੇ ਮੈਂ ਤੁਹਾਨੂੰ ਦੱਸਿਆ ਸਾਰੇ ਹੋ ਜਾਂਦੇ ਆ, ਕੋਈ ਵੀ ਇਹੋ ਜਿਹਾ ਐਵਾਕਾਡੋ ਵੀ ਮਿਲ ਜੂਗਾ ਆਪਾਂ ਨੂੰ, ਸਾਰੇ ਬੂਟੇ ਮਿਲ ਜਾਣਗੇ ਤੁਹਾਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਆਲੂ ਬੁਖਾਰੇ ਦਾ ਬੂਟਾ ਆ ਗਿਆ, ਇਹਨੂੰ ਤੁਸੀਂ ਦੇਖ ਸਕਦੇ ਹੋ ਫਲ ਕਿੰਨਾ ਆਇਆ ਹੋਇਆ ਹੈਗਾ। ਇਹ 200 ਰੁਪਏ ਦਾ ਹੀ ਬੂਟਾ ਹੈਗਾ, ਤੁਸੀਂ ਆਹ ਫਲ ਦੇਖ ਸਕਦੇ ਹੋ। ਇਹਨੂੰ ਫਲ ਐਤਕੀ ਆਊਗਾ ਜੀ ਤੇ ਇਹਦੇ 'ਚ ਆਪਾਂ ਨੂੰ ਦੋ ਵੈਰਾਈਟੀਆਂ ਮਿਲ ਜਾਣਗੀਆਂ। ਤੇ ਆਲੂ ਬੁਖਾਰੇ ਦਾ ਬੂਟਾ ਵੀ ਤੁਸੀਂ ਲਿਜਾ ਸਕਦੇ ਹੋ, ਦੂਜੀ ਵੈਰਾਈਟੀ ਵੀ ਹੈ ਜੀ, ਉਹਨੂੰ ਵੀ ਫਲ ਆਇਆ ਹੋਇਆ ਹੈਗਾ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਤੇ ਸੇਬ ਦਾ ਬੂਟਾ ਆ ਗਿਆ ਜੀ, 350 ਰੁਪਏ ਦਾ ਇਹ ਸੇਬ ਦਾ ਬੂਟਾ, ਇਹਦੀ ਵੀ ਹਾਈਟ ਤੁਸੀਂ ਚੈੱਕ ਕਰ ਸਕਦੇ ਆ, ਇਹਦੀ ਵੀ 6 ਫੁੱਟ ਤੋਂ ਲੈ ਕੇ 8 ਫੁੱਟ ਤੁਹਾਨੂੰ ਹਾਈਟ ਇਹਦੀ ਮਿਲ ਜੂਗੀ ਤੇ 350 ਰੁਪਏ ਇਹਦਾ ਰੇਟ ਆ ਜੀ। ਇਹਨੂੰ ਵੀ ਫਲ ਆਪਣੇ ਮੌਸਮ ਦੇ ਵਿੱਚ ਵਧੀਆ ਆਊਗਾ ਜੀ। ਦੋ ਵੈਰਾਈਟੀਆਂ ਆਪਣੇ ਕੋਲ ਹੈਗੀਆਂ, ਹਰਮਨ 99 ਤੇ ਅੰਨਾ ਵੈਰਾਈਟੀ, ਦੋ ਵੈਰਾਈਟੀਆਂ ਆਪਣੇ ਕੋਲ ਇਹਦੀਆਂ ਮਿਲ ਜਾਣਗੀਆਂ। ਤੇ ਆਹ ਤੁਸੀਂ ਨਿੰਬੂ ਦੀ ਵੈਰਾਈਟੀ ਦੇਖ ਸਕਦੇ ਹੋ। ਨਿੰਬੂ ਦੇ ਵਿੱਚ ਆਪਣੇ ਕੋਲ ਦੋ ਤਰ੍ਹਾਂ ਦਾ ਨਿੰਬੂ ਆ ਗਿਆ। ਇੱਕ ਤਾਂ ਇਹ ਹੈਗਾ ਜੀ 12 ਮਾਸੀ, ਇਹਨੂੰ ਫਲ ਆ ਹੀ ਜਾਂਦਾ ਰਹਿੰਦਾ ਸਾਰਾ ਸਾਲ ਭਰ ਹੀ। ਇਹਦਾ ਰੇਟ ਜਿਹੜਾ ਹੈਗਾ ਜੀ 250 ਰੁਪਈਆ ਰੇਟ ਆ। ਇਹਦਾ ਜਿਹੜਾ ਬੂਟੇ ਦੀ ਹਾਈਟ ਵੀ ਤੁਸੀਂ ਚੈੱਕ ਕਰ ਸਕਦੇ ਆ, ਇਹਦੀ ਬੂਟੇ ਦੀ ਹਾਈਟ 5 ਫੁੱਟ ਤੋਂ ਲਾ ਕੇ 6 ਫੁੱਟ ਇਹਦੀ ਹਾਈਟ ਆਪਾਂ ਨੂੰ ਮਿਲ ਜੂਗੀ। ਫਲ ਦੀ ਇਹਦੀ ਗਰੰਟੀ ਹੋਊਗੀ। ਨਿੰਬੂ ਤੁਸੀਂ ਦੇਖ ਵੀ ਸਕਦੇ ਆ, ਇਹਨੂੰ ਲੱਗਿਆ ਵੀ ਹੋਇਆ।
ਤੇ ਇਹਦੇ 'ਚ ਜਿਹੜੀ ਦੂਜੀ ਵੈਰਾਈਟੀ ਆ ਜੀ, ਉਹ ਇੱਕ ਹੋਰ ਵੈਰਾਈਟੀ ਵੀ ਹੈਗੀ ਆ, ਬਿਨਾਂ ਕੰਡਿਆਂ ਵਾਲੀ ਵੈਰਾਈਟੀ ਹੁੰਦੀ ਆ, ਫਲ ਥੋੜ੍ਹਾ ਇਹ ਤੋਂ ਵੱਡਾ ਹੁੰਦਾ ਉਹਦਾ। ਆਹ ਵੀ ਸੇਬ ਦੀ ਵੈਰਾਈਟੀ ਆ ਗਈ ਆ ਜੀ, ਇਹ ਵੀ 350 ਰੁਪਏ ਦਾ ਬੂਟਾ ਹੈਗਾ। ਆਹ ਜਿਹੜਾ ਹੈਗਾ ਜੀ ਅੰਬ ਆ ਗਿਆ ਸਵਰਨ ਰੇਖਾ, ਇਹ 400 ਰੁਪਏ ਦਾ ਬੂਟਾ, ਇਹਦੀ ਹਾਈਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਜਿਹੜੇ ਬੂਟੇ ਵੱਡੀ ਥੈਲੀ ਵਾਲੇ ਆ ਸਾਰੇ, ਕਈਆਂ ਦਾ ਹੁੰਦਾ ਵੀ ਛੋਟੀ ਥੈਲੀ ਵਾਲੇ ਉਹ ਆਪਾਂ ਨੂੰ ਸਸਤੇ ਵੀ, ਜਿਵੇਂ ਅਮਰੂਦ ਆ ਉਹ ਆਪਾਂ ਨੂੰ 100 ਰੁਪਏ ਦੇ ਪਊਗਾ ਇੱਕ। ਆਪਣੇ ਕੋਲ ਜਿਹੜੇ ਬੂਟੇ 100 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ ਤੇ ਲਗਭਗ ਬਸ 450 ਰੁਪਏ ਤੱਕ ਹੀ ਜਿਹੜਾ ਆਪਾਂ ਨੂੰ ਮਿਲ ਜਾਂਦੇ ਇਕੱਲੇ ਉਹ ਤੋਂ ਬਿਨਾਂ, ਐਵਾਕਾਡੋ ਤੋਂ ਬਿਨਾਂ। ਬੱਗੂ ਗੋਸ਼ ਆ ਗਿਆ ਜੀ, ਇਹ ਵੀ ਤੁਸੀਂ ਦੇਖ ਸਕਦੇ ਆ, ਇਹ 230 ਰੁਪਈਆਂ ਦਾ ਬੂਟਾ ਆਪਾਂ ਨੂੰ ਪੈ ਜਾਊਗਾ ਜੀ। ਮਾਲਟਾ ਇਹ 150 ਰੁਪਏ ਦਾ ਬੂਟਾ, ਇਹਨੂੰ ਫਲ ਤੁਸੀਂ ਦੇਖ ਸਕਦੇ ਹੋ ਆਇਆ ਹੋਇਆ। ਇਹਨੇ ਫੋਟ ਲੈਣੀ ਸ਼ੁਰੂ ਕੀਤੀ ਆ ਹੁਣ ਤੇ ਇਹ ਨਵੇਂ ਪੱਤੇ ਦੇ ਆ ਰਹੇ ਆ ਤੇ ਇਹ ਤੁਸੀਂ ਦੇਖ ਸਕਦੇ ਹੋ, ਇਹਨੂੰ ਫਲ ਆ ਚੈੱਕ ਕਰ ਸਕਦੇ ਹੋ। ਇਹ ਸਾਰੇ ਬੂਟੇ ਫਲਾਂ ਦੇ ਭਰੇ ਹੋਣਗੇ, ਇਹਨੂੰ ਐਤਕੀ ਫਲ ਲੱਗੂਗਾ। ਇਹ ਨਹੀਂਗਾ ਵੀ ਆਪਾਂ ਲਾ ਤਾ ਤੇ 2-2 3-3 ਸਾਲ ਆਪਾਂ ਨੂੰ ਜਿਹੜਾ ਫਲ ਹੀ ਨਾ ਮਿਲੇ। ਆਹ ਆੜੂ ਦਾ ਬੂਟਾ ਆ ਗਿਆ ਜੀ, ਇਹ 250 ਰੁਪਏ ਦਾ ਬੂਟਾ ਹੈਗਾ। ਇਹਨੂੰ ਤੁਸੀਂ ਦੇਖ ਸਕਦੇ ਹੋ ਫਲ ਕਿੰਨਾ ਸੋਹਣਾ ਇਹਨੇ ਚੱਕਿਆ ਹੈਗਾ, ਕਿੰਨਾ ਇਹਨੂੰ ਫਲ ਆਇਆ ਹੋਇਆ। ਤੇ ਇੱਕ ਆਹ ਆੜੂ ਦਾ ਬੂਟਾ ਆ ਗਿਆ ਜੀ, ਤੁਸੀਂ ਇਹਨੂੰ ਫਲ ਦੇਖ ਸਕਦੇ ਹੋ, 150 ਰੁਪਏ ਦਾ ਬੂਟਾ ਜੀ। 150, 200 ਤੇ 250 ਤਿੰਨ ਤਰ੍ਹਾਂ ਦੇ ਹੈਗੇ ਆ, ਤਿੰਨਾਂ ਨੂੰ ਹੀ ਫਲ ਆਊਗਾ ਐਤਕੀ। ਤੁਸੀਂ ਆਹ ਦੇਖ ਸਕਦੇ ਹੋ ਫਲ ਕਿੰਨਾ ਆਇਆ ਹੋਇਆ। ਇਹ ਨਹੀਂਗਾ ਵੀ ਆਪਾਂ ਇਕੱਲੀਆਂ ਗੱਲਾਂ ਹੀ ਮਾਰਤੀਆਂ ਵੀ ਫਲ ਆਵੇ ਹੀ ਨਾ, ਫਲ ਦੀ ਗਰੰਟੀ ਹੋਊਗੀ। ਬੂਟਾ ਸੁੱਕਣਾ ਜਿਹੜਾ ਹੋਊਗਾ ਉਹ ਤੁਹਾਡੇ ਸਿਰ ਤੇ, ਆਪਾਂ ਕਿੰਨਾ ਕੁ ਪਾਣੀ ਲਾਉਣੇ ਆ। ਬਾਕੀ ਜਿਹੜੀ ਇਹਦਾ ਲਾਉਣ ਦਾ ਤਰੀਕਾ ਉਹ ਵੀ ਮੈਂ ਅਗਲੀ ਵੀਡੀਓ 'ਚ ਦੱਸ ਦੂੰਗਾ, ਇਸ 'ਚ ਮੋਟਾ ਮੋਟਾ ਤੁਹਾਨੂੰ ਮੈਂ ਦੱਸ ਦਿੰਦਾ ਗਾ। ਜਿਹੜਾ ਬੂਟਾ ਆਪਾਂ ਘੱਟੋ ਘੱਟ 2x2 ਦਾ ਟੋਆ ਪੱਟਣਾ ਘੱਟੋ ਘੱਟ ਆ ਜੀ, ਵੈਸੇ 3x3 ਦਾ ਟੋਆ ਹੁੰਦਾ ਗਾ। ਤੇ ਵਿੱਚ ਉਹਦੇ ਆਪਾਂ ਰੂੜੀ ਪਾਉਣੀ ਹੈ ਸੁੱਕੀ, ਗਿੱਲੀ ਰੂੜੀ ਨਹੀਂ ਪਾਉਣੀ। ਜਿਹੜੀ ਰੂੜੀ ਪਾਉਣੀ ਆ ਉਹ ਆਪਾਂ ਮਿੱਟੀ ਦੇ ਵਿੱਚ ਮਿਕਸ ਕਰਕੇ ਪਾਉਣੀ ਆ। ਜਦੋਂ ਆਪਾਂ ਟੋਆ ਪੱਟਦੇ ਆ, ਉਤਲੀ ਜਿਹੜੀ 1 ਫੁੱਟ ਮਿੱਟੀ ਹੁੰਦੀ ਆ ਜੀ, ਉਹ ਆਪਾਂ ਅਲੱਗ ਰੱਖ ਲੈਣੀ ਆ। ਥੱਲੜੀ 1 ਫੁੱਟ ਮਿੱਟੀ ਜਿਹੜੀ ਉਹ ਆਪਾਂ ਅਲੱਗ ਰੱਖ ਲੈਣੀ ਆ। ਉਤਲੀ 1 ਫੁੱਟ ਮਿੱਟੀ ਦੇ ਵਿੱਚ ਆਪਾਂ ਉਨੀ ਰੂੜੀ ਪਾ ਕੇ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਉਹ ਆਪਾਂ ਟੋਆ ਭਰ ਦੇਣਾ। ਉਤਲੀ ਮਿੱਟੀ ਤਾਂ ਪਾਉਣੀ ਆ ਕਿਉਂਕਿ ਉਪਜਾਊ ਹੁੰਦੀ, ਥੱਲੇ ਵਾਲੀ ਮਿੱਟੀ ਉਪਜਾਊ ਨਹੀਂ ਹੁੰਦੀ। ਜੇ ਤੁਸੀਂ ਪੋਣ ਲਿਆ ਕੇ ਪਾ ਸਕਦੇ ਆ ਵਿੱਚ ਫਿਰ ਤਾਂ ਬਾਹਲਾ ਵਧੀਆ। ਵੈਸੇ ਉਸ ਤੋਂ ਬਾਅਦ ਇਹਨੂੰ ਆਪਾਂ ਭਰ ਕੇ ਤੇ ਇਹਦੇ 'ਚ ਕਲੋਰੋ ਪਾ ਕੇ ਪਾਣੀ ਦਾ ਭਰ ਦੇਣਾ ਗਾ। ਫਿਰ ਉਸ ਤੋਂ ਬਾਅਦ ਜਦੋਂ ਬੱਤਰ ਆ ਜਾਂਦਾ ਗਾ, ਫਿਰ ਇਹਦੇ ਵਿਚਾਲੇ ਹੋਲ ਕਰਕੇ ਬੂਟਾ ਲੱਗ ਜਾਂਦਾ। ਇੱਕ ਨੰਬਰ 'ਤੇ ਇਹ ਤਰੀਕਾ, ਇਹ ਜ਼ਿਆਦਾਤਰ ਆਪਾਂ ਨਹੀਂ ਵਰਤਦੇ ਕਿਉਂਕਿ ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ। ਦੂਜੇ ਨੰਬਰ ਦੇ ਵਿੱਚ ਆਪਾਂ ਇਸੇ ਤਰੀਕੇ ਨਾਲ ਹੀ ਜਿਹੜਾ ਚੀਜ਼ ਦੱਸੀ ਆ, ਉਹਦੇ 'ਚ ਬਸ ਇਕੱਲਾ ਇੰਨਾ ਹੋਊਗਾ, ਆਪਾਂ ਬੂਟਾ ਲਾ ਕੇ ਜਿਹੜਾ ਟੋਆ ਆਪਾਂ ਰੂੜੀ ਮਿਕਸ ਕਰ ਲੈਣੀ ਆ, ਮਿਕਸ ਕਰਕੇ ਤੇ ਜਿਹੜਾ ਪਾਣੀ ਆ ਉਹ ਆਪਾਂ ਬੂਟਾ ਲਾਉਣ ਤੋਂ ਬਾਅਦ ਪਾਉਣਾ, ਪਹਿਲਾਂ ਪਾਣੀ ਨਹੀਂ ਪਾਉਣਾ। ਤੇ ਉਦੋਂ ਵਿੱਚ ਆਪਾਂ ਮੁੱਢ ਦੇ ਨਾਲ ਮਿੱਟੀ ਲਾ ਕੇ ਤੇ ਬੂਟੇ ਦੇ ਆਸੇ-ਪਾਸੇ 5 ml chloro ਪਾ ਸਕਦੇ ਹਾਂ। ਕਈ ਵਾਰੀ ਕੋਈ ਬਿਮਾਰੀ ਹੋਵੇ ਥੱਲੇ ਮਿੱਟੀ ਦੇ ਵਿੱਚ ਤੇ ਉਹ ਬੂਟੇ ਨੂੰ ਨਹੀਂ ਲੱਗਦੀ। ਆੜੂ ਤੇ ਆਲੂ ਬੁਖਾਰਾ ਤੇ ਬਦਾਮ ਤੇ ਕੁਝ ਹੋਰ ਵੈਰਾਈਟੀਆਂ ਜਿਨ੍ਹਾਂ ਨੂੰ ਪਾਣੀ ਘੱਟ ਦੀ ਲੋੜ ਹੁੰਦੀ ਆ। ਬਾਕੀ ਬੂਟਿਆਂ ਨੂੰ ਕਈ ਵਾਰ ਅਮਰੂਦ ਨੂੰ ਵੱਧ ਵੀ ਚੱਲ ਜਾਂਦਾ, ਕੋਈ ਚੱਕਰ ਨਹੀਂ ਹੁੰਦਾ, ਪਰ ਜਿਹੜੇ ਇਹ ਹੁੰਦੇ ਥੋੜ੍ਹੇ ਸਾਂਭ ਕੇ ਰੱਖਣੇ ਪੈਂਦੇ ਆ ਬੂਟੇ, ਨਹੀਂ ਤਾਂ ਜਿਵੇਂ ਇਹ ਸੁੱਕ ਜਾਂਦੇ ਹੈਗੇ। ਇਸ ਕਰਕੇ ਆਪਾਂ ਨੂੰ ਗੱਲਾਂ ਦਾ ਗੌਰ ਕਰਨਾ ਪਊਗਾ। ਐਡਰੈਸ ਤੁਸੀਂ ਉੱਤੇ ਦੇਖ ਲਿਆ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਤੁਸੀਂ ਸਾਡੇ ਤੋਂ ਬੂਟੇ ਆ ਕੇ ਕਦੋਂ ਵੀ ਲਿਜਾ ਸਕਦੇ ਹੋ। ਧੰਨਵਾਦ।